ਰਾਣੇ ਸਿੰਘਪੁਰੀਏ ਦੀ ਚੜ੍ਹਦੀ ਕਲਾ ਦੇ ਲਈ ਜੈਕਾਰਾ ਛੱਡੀਏ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਇਹ ਸ਼ੁਭ ਇੱਛਾਵਾਂ, ਸ਼ੁਭ ਦੁਆਵਾਂ ਉਸ ਮਹਾਨ ਕਮੈਂਟੇਟਰ ਦੇ ਲਈ, ਉਸ ਮਹਾਨ ਲਿਖਾਰੀ ਦੇ ਲਈ ਹੈ, ਕਿਉਂਕਿ ਪਹਿਲਾਂ ਵੀ ਵੱਡੇ ਜਿਹੜੇ ਸਨਮਾਨ ਦੋ ਤਿੰਨ ਮੋਟਰਸਾਈਕਲਾਂ ਦੇ ਨਾਲ ਹੋਏ ਆ, ਕਿੰਨੀਆਂ ਹੀ ਨਗਦ ਰਾਸ਼ੀਆਂ ਤੇ ਕਿੰਨੀਆਂ ਹੀ ਸੋਨੇ ਦੀਆਂ ਮੁੰਦਰੀਆਂ ਦੇ ਨਾਲ ਵੱਡੇ ਸਨਮਾਨ ਹੋਏ ਆ। ਤੇ ਨਾਲ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ, ਮੇਰੇ ਅੰਕਲ ਜੀ ਨੇ, ਮੇਰੇ ਬਹੁਤ ਸਤਿਕਾਰ ਦੇ ਯੋਗ ਨੇ ਸਰਦਾਰ ਲਖਵਿੰਦਰ ਸਿੰਘ ਜੀ, ਜਿਨ੍ਹਾਂ ਦੀਆਂ ਮਾਲੀ ਮੇਘੇ ਦੇ ਵਿੱਚ ਵੀ ਬੜੀਆਂ ਗੂੜ੍ਹੀਆਂ ਰਿਸ਼ਤੇਦਾਰੀਆਂ ਹੈ। ਮੈਂ ਵਿਸ਼ੇਸ਼ ਤੌਰ ਤੇ ਸਾਰੀ ਰੱਬ ਰੂਪੀ ਸੰਗਤ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਹਾਂ, ਪੁੱਜੀਆਂ ਹੋਈਆਂ ਸਾਰੀਆਂ ਸੰਗਤਾਂ ਦਾ। ਇੱਕ ਇੱਕ ਕਦਮ ਸਾਡੇ ਸਿਰ ਮੱਥੇ ਤੇ ਪ੍ਰਵਾਨ ਹੈ। ਤੁਸੀਂ ਬੜੇ ਭਾਗਾਂ ਵਾਲੇ ਹੋ, ਬੜੇ ਕਰਮਾਂ ਵਾਲੇ ਹੋ, ਜਿਹੜੇ ਇਸ ਸਥਾਨ ਦੇ ਉੱਪਰ ਸਵੇਰ ਤੋਂ ਲੈ ਕੇ ਹੁਣ ਤੱਕ ਸੇਵਾ ਨਿਭਾਉਂਦੇ ਆ ਰਹੇ ਹੋ। ਮਿਹਰ ਕਰੇ ਪ੍ਰਮਾਤਮਾ, ਤੁਹਾਡੀ ਸੇਵਾ ਨੂੰ ਫਲ ਲੱਗੇ, ਇਹ ਸਾਡੀਆਂ ਦਿਲੋਂ ਦੁਆਵਾਂ ਹੈ। ਇਧਰਲੀ ਸਾਈਡ ਝਾਤ ਬਾਈ ਜੀ ਤੇ ਗੋਲਡੀ 16 ਵਾਲਾ ਵੀ ਖੇਡ ਦੇ ਮੈਦਾਨ ਦੇ ਵਿੱਚ ਆ ਗਿਆ। ਪਿੱਛੇ ਪਿੱਛੇ ਰਹਿੰਦੇ ਮੱਲਾਂ ਨੂੰ ਅਸੀਂ ਜਲਦੀ ਦੇ ਨਾਲ ਬੇਨਤੀ ਕਰਾਂਗੇ ਕਿ ਕਰ ਤਿਆਰੀ, ਖੇਡ ਦੇ ਮੈਦਾਨ ਦੇ ਵਿੱਚ ਜਲਦੀ ਦੇ ਨਾਲ ਆ ਜਾਣਗੇ। ਇੰਤਜ਼ਾਰ ਹੈ ਦੁਨੀਆ ਨੂੰ ਅੱਜ ਦੇ ਇਸ ਵੱਡੇ ਕਬੱਡੀ ਸ਼ੋਅ ਮੈਚ ਦਾ ਤੇ ਕੱਲ੍ਹ ਦੇ ਦਿਨ ਦਾ ਵੱਡਾ ਮੇਲਾ, ਪਿੰਡ ਰਤੋਕਿਆਂ ਦੀ ਧਰਤੀ ਤੇ ਵੱਡਾ ਖੇਡ ਮੇਲਾ ਖੇਡਿਆ ਜਾਣਾ ਹੈ। ਉੱਥੇ ਵੀ ਆਪ ਸਭ ਨੂੰ ਖੁੱਲ੍ਹੇ ਸੱਦੇ ਹੈ। ਦੋਨਾਂ ਟੀਮਾਂ ਨੂੰ ਬੇਨਤੀ ਹੈ, ਕਰ ਤਿਆਰੀ, ਖੇਡ ਦੇ ਮੈਦਾਨ ਵਿੱਚ ਆ ਜਾਣਗੀਆਂ। ਝਾਤ ਵੱਜਦੀ ਤੇ ਤੁਹਾਡੇ ਇਸੇ ਨਗਰ ਵਾਲਾ ਮਿੰਟਾ ਸਿੰਘਪੁਰੀਆ ਵੀ ਆ ਗਿਆ। ਐਨ ਛਾਂਟਵਾਂ ਪਤਲਾ ਸਰੀਰ ਹੈ ਤੇ ਪਿੱਛੇ ਪਿੱਛੇ ਵਿਸ਼ਵ ਵੀ ਕਹਿੰਦੇ ਪੋਲਿਆਂ ਦੀ ਧਰਤੀ ਦਾ ਵੀ ਖੇਡ ਦੇ ਮੈਦਾਨ ਦੇ ਵਿੱਚ ਆ ਗਿਆ। ਪੋਲਿਆਂ ਦੀ ਧਰਤੀ ਬੜੀ ਪਾਵਨ ਤੇ ਪਵਿੱਤਰ ਧਰਤੀ ਹੈ। ਉਸ ਧਰਤੀ ਦੇ ਉੱਪਰ ਵੀ ਜ਼ਿਕਰ ਹੁੰਦਾ ਧੰਨ ਧੰਨ ਸ਼ਹੀਦ ਭਾਈ ਤਾਰੂ ਸਿੰਘ ਸਾਹਿਬ ਜੀਆਂ ਦਾ ਕਿ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਇਧਰਲੀ ਸਾਈਡ ਝਾਤ ਵੱਜਦੀ ਹੈ ਤੇ ਜਸਕਰਨ ਭੁੱਲਰ ਅਲਗੋਂ ਵਾਲੇ ਦਾ ਚਹੇਤਾ, ਲਵ ਕੈਨੇਡਾ ਵਾਲੇ ਦਾ ਚਹੇਤਾ ਤੇ ਗੋਪੀ ਵੀ ਖੇਡ ਦੇ ਮੈਦਾਨ ਦੇ ਵਿੱਚ ਆ ਗਿਆ। ਲੈ ਵੀ ਗੋਪੀ, ਪਾ ਫਤਿਹ ਦੀ ਸਾਂਝ ਦੁਨੀਆ ਦੇ ਨਾਲ, ਦੱਸੀਏ ਦੁਨੀਆ ਨੂੰ ਇਹ ਸਾਲ ਮੁੰਡਾ। ਝਾਤ ਵੱਜਦੀ ਤੇ ਨੌਜਵਾਨ, ਕੋਈ ਸਿਕੰਦਰ ਕਹਿੰਦਾ, ਕੋਈ ਘੱਲੀ ਕਹਿੰਦਾ ਤਤਲਿਆਂ ਵਾਲਾ, ਕੋਈ ਬਲੇਰ ਵਾਲਾ ਘੱਲੀ ਕਹਿੰਦਾ ਤੇ ਚਰਚੇ ਕਹਿੰਦੇ ਵੱਡੀ ਟੀਮ ਦੇ ਲਈ ਹੋਏ। ਬਾਬਾ ਬਿਧੀ ਚੰਦ ਕਬੱਡੀ ਕਲੱਬ ਫਰੰਦੀਪੁਰੀਏ ਗੋਪੀ ਦੀ ਖੇਡ ਕਲੱਬ ਦੇ ਲਈ ਵੱਡੇ ਪੱਧਰ ਤੇ ਚਰਚੇ ਹੋਏ। ਵਾਹ ਵੀ ਜੋਧਾ ਵੀ ਆ ਗਿਆ ਠੱਠੇ ਪਿੰਡ ਵਾਲਾ, ਲੰਮੇ ਦਾ ਵੀਰ ਜੋਧਾ ਠੱਠਿਆਂ ਵਾਲਾ ਵੀ ਖੇਡ ਦੇ ਮੈਦਾਨ ਦੇ ਵਿੱਚ ਆ ਗਿਆ। ਰਹਿੰਦੇ ਪਲੇਅਰਾਂ ਨੂੰ ਬੇਨਤੀ ਹੈ ਸਾਡੀ, ਜਲਦੀ ਦੇ ਨਾਲ ਆਉਣਗੇ। ਉਧਰਲੇ ਬੰਨੇ ਕਮੇਟੀ ਵੱਲੋਂ ਸਖਤ ਹਦਾਇਤ ਹੈ, ਜੋ ਵੀ ਕਿਸੇ ਪਲੇਅਰ ਦਾ ਸਨਮਾਨ ਹੋਣਾ ਹੈ ਜਾਂ ਕਿਸੇ ਕਮੇਟੀ ਮੈਂਬਰ ਦਾ ਸਨਮਾਨ ਹੋਣਾ ਹੈ, ਉਹ ਜਾਂ ਤਾਂ ਆਪਾਂ ਮੈਚ ਸਟਾਰਟ ਹੋਣ ਤੋਂ। ਮਸਲਾ ਸਾਰਾ ਰੋਟੀ ਦਾ, ਮਜਬੂਰੀ ਐਸੀ ਚੀਜ਼ ਰੱਬਾ, ਬੰਦਾ ਰੋਲ ਦਿੰਦੀ ਹੈ ਚੋਟੀ ਦਾ, ਜੇ ਢਿੱਡ ਨਾ ਹੋਵੇ ਕੋਈ ਨਾ ਰੋਵੇ, ਇਹ ਮਸਲਾ ਸਾਰਾ ਰੋਟੀ ਦਾ। ਤੁਸੀਂ ਦਾਨੀ ਹੋ, ਇਸ ਭਰਾ ਦਾ ਵੀ ਵੱਧ ਚੜ੍ਹ ਕੇ ਸਨਮਾਨ ਜ਼ਰੂਰ ਕਰਿਓ।